ਅਸਲ ਕੋਟਕਪੂਰੇ ਦੀ ਸਮੱਸਿਆ ਨਹੀਂ, ਸੰਤਾਪ ਹੈ, ਨਰਕ ਹੈ। ਇਹ ਪਾਣੀ ਬਾਰਿਸ਼ ਦਾ ਨਹੀਂ, ਇਹ ਨਾਲੀ ਨਾਲਿਆਂ ਦਾ ਗੰਦਾ ਪਾਣੀ ਹੈ। ਇਹਨੂੰ ਆਪਾਂ ਦੁਖਦਾਇਕ ਕਹੀਏ, ਅਫਸੋਸਨਾਕ ਕਹੀਏ, ਨਿੰਦਰਯੋਗ ਕਹੀਏ, ਨਹੀਂ, ਇਹਨੂੰ ਸ਼ਰਮਨਾਕ ਕਵਾਂਗੇ, ਸ਼ਰਮਨਾਕ। ਇਹ ਸਮੱਸਿਆ ਅੱਜ ਦੀ ਨਹੀਂ, ਇਹ ਸਮੱਸਿਆ ਕੋਈ ਕਹਿੰਦਾ 30 ਸਾਲ ਦੀ। ਇੱਥੇ ਇੱਕ ਡਾਕਟਰ ਨੇ ਹੋਮਿਓਪੈਥੀ ਵਾਲੇ, ਉਹ ਕਹਿੰਦੇ ਮੇਰੇ ਪਿਤਾ ਜੀ ਵੀ ਇਸੇ ਗੰਦੇ ਪਾਣੀ ਚੋਂ ਲੰਘਦੇ ਰਹੇ, ਮੈਂ ਵੀ ਲੰਘਦਾ ਰਿਹਾ, ਹੁਣ ਮੇਰੀ ਅਗਾਂਹ ਔਲਾਦ ਵੀ ਇਸੇ ਗੰਦੇ ਪਾਣੀ ਚੋਂ ਲੰਘਦੀ ਹੈ।
ਸਾਰਾ ਪਾਣੀ ਨਾਲ ਗਲੀ ਭਰੀ ਹੋਈ ਹੈ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾ ਚੁੱਕਿਆ ਹੈ। ਜਿਹੜੇ ਸਕੂਲੋਂ ਬੱਚੇ ਪੜ੍ਹ ਕੇ ਆਉਂਦੇ ਨੇ, ਆ ਬੱਚੀਆਂ, ਨਿੱਕੀਆਂ ਨਿੱਕੀਆਂ ਬੱਚੀਆਂ ਜਿਹੜੀਆਂ, ਦੇਖੋ ਪਾਣੀ ਦੇ ਵਿੱਚ ਕੀ ਇਹਨਾਂ ਦੀ ਵਰਦੀ ਦਾ ਹਾਲ ਹੈ। ਅੱਜ ਤੁਹਾਨੂੰ ਕੋਟਕਪੂਰਾ ਦੇ ਉਹ ਹਾਲਾਤ ਦਿਖਾਉਣੇ ਆ ਜਿਸ ਨੂੰ ਲੈ ਕੇ ਇੱਥੋਂ ਦੇ ਲੋਕਾਂ ਨੇ ਧਰਨੇ ਵੀ ਲਾ ਲਏ, ਦੁਕਾਨਦਾਰ ਇਕੱਠੇ ਵੀ ਹੋ ਗਏ, ਸਾਰੀ ਪਬਲਿਕ ਇਕੱਠੀ ਹੋ ਗਈ, ਇੱਥੋਂ ਤੱਕ ਕਿ ਖਬਰਾਂ ਵੀ ਬਹੁਤ ਲਾ ਲੀਆਂ, ਪਰ ਇਸ ਸ਼ਹਿਰ ਦਾ ਵਿਕਾਸ ਨਹੀਂ ਹੋਇਆ। ਹਾਲਾਤ ਦੇਖੋ ਜੀ ਕਿਸ ਤਰ੍ਹਾਂ ਜਿਹੜੇ ਹੈਗੇ ਆ ਇੱਥੋਂ ਦੇ ਵਿਚਾਰੇ ਪਬਲਿਕ ਹੈਗੀ, ਕਿੰਨੀ ਔਖੀ ਉਹ ਲੰਘਦੀ ਆ। ਸਕੂਲ ਵੈਨਾਂ ਦੇਖੋ ਤੁਸੀਂ ਇੱਥੇ, ਆ ਦੇਖੋ ਹਾਲ ਕੋਟਕਪੂਰੇ ਦਾ। ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ ਸਾਡੇ ਚੈਨਲ ਦੇ ਨਾਲ। ਅੱਜ ਆਪਾਂ ਖੜੇ ਹਾਂ ਜੀ ਕੋਟਕਪੂਰਾ ਦੇ ਵਿੱਚ। ਅੱਜ ਤੁਹਾਨੂੰ ਕੋਟਕਪੂਰਾ ਦੇ ਉਹ ਹਾਲਾਤ ਦਿਖਾਉਣੇ ਆ ਜਿਸ ਨੂੰ ਲੈ ਕੇ ਇੱਥੋਂ ਦੇ ਲੋਕਾਂ ਨੇ ਧਰਨੇ ਵੀ ਲਾ ਲਏ, ਦੁਕਾਨਦਾਰ ਇਕੱਠੇ ਵੀ ਹੋ ਗਏ, ਸਾਰੀ ਪਬਲਿਕ ਇਕੱਠੀ ਹੋ ਗਈ, ਇੱਥੋਂ ਤੱਕ ਕਿ ਖਬਰਾਂ ਵੀ ਬਹੁਤ ਲਾ ਲੀਆਂ, ਪਰ ਇਸ ਸ਼ਹਿਰ ਦਾ ਵਿਕਾਸ ਨਹੀਂ ਹੋਇਆ। ਇਸ ਸ਼ਹਿਰ ਦੇ ਪ੍ਰਸ਼ਾਸਨ ਦੇ ਸਿਰ ਤੇ ਕੋਈ ਜੂੰ ਨਹੀਂ ਸਰਕੀ। ਸਾਡੇ ਨਾਲ ਇਸ ਵਕਤ ਦੁਕਾਨਦਾਰ ਵੀ ਨੇ, ਸਾਰੀਆਂ ਗੱਲਾਂ ਬਾਤਾਂ ਕਰਾਂਗੇ ਤੇ ਕੋਟਕਪੂਰੇ ਦਾ ਪੂਰਾ ਹਾਲਾਤ ਦਿਖਾਵਾਂਗੇ ਤੁਹਾਨੂੰ ਕਿ ਕੋਟਕਪੂਰੇ ਦੇ ਵਿੱਚ ਜਿਹੜੇ ਦੁਕਾਨਦਾਰਾਂ ਦਾ ਕੰਮ ਆ, ਕਾਰੋਬਾਰ ਠੱਪ ਹੋਇਆ ਪਿਆ ਹੈ। ਹਾਲਾਤ ਦਿਖਾਉਣੇ ਆ, ਨਾਲ ਦੀ ਨਾਲ ਤਸਵੀਰਾਂ ਸਾਂਝੀਆਂ ਕਰਦੇ ਆ ਕਿ ਤੁਸੀਂ ਦੇਖੋ ਇਹ ਕੋਟਕਪੂਰੇ ਦਾ ਹਾਲਾਤ ਹੈ ਜੀ। ਕਹਿੰਦੇ ਆ ਕਿ ਜਦੋਂ ਰੱਬ ਰੋਂਦਾ ਵੀ ਆ ਤੇ ਕੋਟਕਪੂਰਾ ਤਾਂ ਵੀ ਡੁੱਬ ਜਾਂਦਾ। ਵਿਕਾਸ ਨਹੀਂ ਹੈਗਾ, ਕਿਉਂ ਨਹੀਂ ਹੈਗਾ, ਗੱਲਬਾਤ ਕਰਦੇ ਹਾਂ। ਇਸ ਵਕਤ ਸਾਡੇ ਨਾਲ ਮੰਨੀ ਪ੍ਰਵੰਨੀ ਹਸਤੀ ਮਹਿੰਦੀ ਰੱਤਾ ਜੀ, ਕੋਟਕਪੂਰੇ ਦੇ ਵਿੱਚ ਬੜੀ ਸੂਝਵਾਨ ਪੱਤਰਕਾਰੀ ਕਰਦੇ ਨੇ। ਇਹਨਾਂ ਦੀ ਗੱਲ ਕਰੀਏ ਤਾਂ ਕੋਟਕਪੂਰੇ ਦੇ ਲੋਕਾਂ ਲਈ ਇਹਨਾਂ ਨੇ ਬੜੀ ਆਵਾਜ਼ ਵੀ ਉਠਾਈ ਹੈ, ਧਰਨਿਆਂ ਦੇ ਵਿੱਚ ਜਾ ਕੇ ਵੀ ਖੜੇ ਆ, ਪਰ ਹਾਲੇ ਤੱਕ ਇਨਸਾਫ ਨਹੀਂ ਮਿਲਿਆ, ਕੋਈ ਵਿਕਾਸ ਨਹੀਂ ਹੋਇਆ। ਇੱਥੋਂ ਦੇ ਪ੍ਰਸ਼ਾਸਨ ਦੇ ਸਿਰ ਤੇ ਜੂੰ ਨਹੀਂ ਸਰਕੀ। ਪਹਿਲਾਂ ਵੀ ਗੱਲ ਕੀਤੀ ਸੀ, ਬਾਕੀ ਇਹਨਾਂ ਨਾਲ ਗੱਲਬਾਤ ਕਰਕੇ ਜਾਣਕਾਰੀ ਇਹਨਾਂ ਤੋਂ ਹਾਸਲ ਲੈਣੇ ਵੀ ਆਖਰਕਾਰ ਕਿਉਂ ਦੇਰੀ ਲਈ ਜਾ ਰਹੀ ਹੈ ਪ੍ਰਸ਼ਾਸਨ ਵੱਲੋਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਕਿਰਨਜੀਤ ਜੀ, ਤੁਹਾਡਾ ਵੀ ਧੰਨਵਾਦ, ਤੁਹਾਡੇ ਚੈਨਲ ਦਾ ਧੰਨਵਾਦ। ਅਸਲ ਕੋਟਕਪੂਰੇ ਦੀ ਸਮੱਸਿਆ ਨਹੀਂ, ਸੰਤਾਪ ਹੈ, ਨਰਕ ਹੈ। ਦੇਸ਼ ਦੀ ਆਜ਼ਾਦੀ ਦੇ 78 ਸਾਲਾਂ ਬਾਅਦ ਵੀ ਸਾਡੇ ਬੱਚੇ ਸਕੂਲ ਕਾਲਜ ਜਾਣ ਮੌਕੇ ਗੰਦੇ ਪਾਣੀ ਚੋਂ ਲੰਘ ਕੇ ਜਾਂਦੇ ਨੇ। ਇਹ ਪਾਣੀ ਬਾਰਿਸ਼ ਦਾ ਨਹੀਂ, ਇਹ ਨਾਲੀ ਨਾਲਿਆਂ ਦਾ ਗੰਦਾ ਪਾਣੀ ਹੈ। ਸਾਡੇ ਬਜ਼ੁਰਗ ਗੁਰਦੁਆਰਾ, ਮੰਦਿਰ ਜਾਂ ਬਾਜ਼ਾਰ ਜਾਣ ਮੌਕੇ ਗੰਦੇ ਪਾਣੀ ਚੋਂ ਲੰਘਦੇ ਨੇ। ਇਹਨੂੰ ਆਪਾਂ ਦੁਖਦਾਇਕ ਕਹੀਏ, ਅਫਸੋਸਨਾਕ ਕਹੀਏ, ਨਿੰਦਰਯੋਗ ਕਹੀਏ, ਨਹੀਂ, ਇਹਨੂੰ ਸ਼ਰਮਨਾਕ ਕਵਾਂਗੇ, ਸ਼ਰਮਨਾਕ।
ਕਿਉਂ? ਹੁਣ ਜੇ ਮੈਨੂੰ ਤੁਸੀਂ ਸਮਾਂ ਦਿਓ, ਮੈਂ ਵਿਸਥਾਰ ਚ ਦੱਸ ਸਕਦਾ।
ਖੁੱਲਾ ਟਾਈਮ ਆਪਣੇ ਕੋਲ।
ਹਾਂ, ਅੱਜ ਤੋਂ ਕਰੀਬ 9 ਸਾਲ ਪਹਿਲਾਂ ਅਕਾਲੀ ਭਾਜਪਾ ਗੱਠਜੋੜ ਸਰਕਾਰ ਨੇ 117 ਕਰੋੜ ਰੁਪਇਆ ਦਿੱਤਾ ਸੀ ਇੱਕ ਨਿੱਜੀ ਕੰਪਨੀ ਨੂੰ। ਕੋਟਕਪੂਰੇ ਦੀਆਂ ਚਾਰ ਸਮੱਸਿਆਵਾਂ ਦੂਰ ਕਰਨੀਆਂ ਸੀ। ਪਹਿਲੀ 100% ਪਾਣੀ ਨਿਕਾਸੀ ਦੀ ਸਮੱਸਿਆ ਹੱਲ, 100% ਸੀਵਰੇਜ ਦੇ ਸੁਚੱਜੇ ਪ੍ਰਬੰਧ, 100% ਸ਼ੁੱਧ ਪਾਣੀ ਦੀ ਸਪਲਾਈ, ਨਾਲੇ 100%, ਨਾਲੇ 24 ਘੰਟੇ ਨਿਰੰਤਰ ਤੇ 100% ਸਟਰੀਟ ਲਾਈਟਾਂ। ਇਹ ਸਾਰਾ ਕੁਝ 1.5 ਸਾਲਾਂ ਦੇ ਅੰਦਰ ਅੰਦਰ ਕਰਨਾ ਸੀ, ਪਰ ਅੱਜ 9 ਸਾਲਾਂ ਬਾਅਦ ਸਮੱਸਿਆ ਹੋਰ ਗੰਭੀਰ ਹੋਈ ਆ। ਇਹ ਫੇਰੂਮਾਨ ਚੌਂਕ ਤੋਂ ਜੋੜੀਆਂ ਚੱਕੀਆਂ ਪੁਰਾਣਾ ਸ਼ਹਿਰ ਨੂੰ ਜਾਣ ਵਾਲੀ ਸੜਕ ਤੇ ਆਪਾਂ ਖੜੇ ਆ। ਇੱਥੋਂ ਹਜ਼ਾਰਾਂ ਲੋਕ ਲੰਘਦੇ ਨੇ ਰੋਜ਼ਾਨਾ। ਇਹ ਸਮੱਸਿਆ ਅੱਜ ਦੀ ਨਹੀਂ, ਇਹ ਸਮੱਸਿਆ ਕੋਈ ਕਹਿੰਦਾ 30 ਸਾਲ ਦੀ। ਇੱਥੇ ਇੱਕ ਡਾਕਟਰ ਨੇ ਹੋਮਿਓਪੈਥੀ ਵਾਲੇ, ਉਹ ਕਹਿੰਦੇ ਮੇਰੇ ਪਿਤਾ ਜੀ ਵੀ ਇਸੇ ਗੰਦੇ ਪਾਣੀ ਚੋਂ ਲੰਘਦੇ ਰਹੇ, ਮੈਂ ਵੀ ਲੰਘਦਾ ਰਿਹਾ, ਹੁਣ ਮੇਰੀ ਅਗਾਂਹ ਔਲਾਦ ਵੀ ਇਸੇ ਗੰਦੇ ਪਾਣੀ ਚੋਂ ਲੰਘਦੀ ਹੈ। ਇਹਦੇ ਬਾਰੇ ਜੇ ਹੁਣ ਅਕਾਲੀ ਭਾਜਪਾ ਗੱਠਜੋੜ ਸਰਕਾਰ ਵਾਲੇ ਕਹਿਣ ਕਾਂਗਰਸ ਕਸੂਰਵਾਰ ਹੈ, ਕਾਂਗਰਸ ਕਵੇ ਆਮ ਆਦਮੀ ਪਾਰਟੀ ਕਸੂਰਵਾਰ ਹੈ, ਆਮ ਆਦਮੀ ਪਾਰਟੀ ਕਵੇ ਨਹੀਂ ਪਹਿਲਾਂ ਰਹਿ ਕੇ ਗਈਆਂ ਸਰਕਾਰਾਂ ਕਸੂਰਵਾਰ ਨੇ, ਕਸੂਰਵਾਰ ਇਹ ਸਾਰੇ ਨੇ।
ਸਾਰੇ ਨੇ।
ਹੁਣ ਸਾਡੇ ਨਗਰ ਕੌਂਸਲ ਕੋਟਕਪੂਰਾ ਦੀ ਸਮੱਸਿਆ ਕੀ ਹੈ? ਉਹ ਕਹਿੰਦੇ ਨੇ ਕਾਂਗਰਸ ਧਿਰ ਉੱਤੇ ਤੇ ਕਾਬਜ ਹੈ ਤੇ ਸਰਕਾਰ ਉਹਨਾਂ ਨੂੰ ਕੰਮ ਨਹੀਂ ਕਰਨ ਦਿੰਦੀ। ਜਿਹੜੇ ਸਰਕਾਰ ਦੇ ਕੌਂਸਲਰ ਨੇ, ਉਹ ਕਹਿੰਦੇ ਜਾਣ ਬੁੱਝ ਕੇ ਨਗਰ ਕੌਂਸਲ ਦਾ ਪ੍ਰਧਾਨ ਸਰਕਾਰ ਨੂੰ ਬਦਨਾਮ ਕਰਨ ਲਈ ਸਕੈਂਡਲ ਵੀ ਕਰ ਰਿਹਾ, ਘਪਲੇਬਾਜ਼ੀ ਵੀ ਕਰ ਰਿਹਾ ਤੇ ਉਹਦੇ ਕਰਕੇ ਜਾਣ ਬੁੱਝ ਕੇ ਕੰਮ ਨਹੀਂ ਕਰਾ ਰਿਹਾ, ਕਰੋੜਾਂ ਰੁਪਈਆ ਆਇਆ। ਉਹ ਜਿਹੜੇ ਇੱਕ ਤਾਂ ਨਗਰ ਕੌਂਸਲ ਨੂੰ ਜਿੰਦਰਾ ਲਾ ਦਿੰਦੇ ਨੇ, ਤੁਹਾਡੇ ਚੈਨਲ ਨੇ ਚਲਾਇਆ।
ਜੀ ਜੀ ਬਿਲਕੁਲ।
ਨਗਰ ਕੌਂਸਲ ਨੂੰ ਜਿੰਦਰਾ ਮਾਰਤਾ ਉਹਨਾਂ ਨੇ। ਤੁਹਾਡਾ ਆਪਸ ਦੇ ਵਿੱਚ ਜੋ ਤਕਰਾਰ ਹੈ ਤੁਸੀਂ ਜਿਵੇਂ ਮਰਜ਼ੀ ਕਰੋ, ਸਾਡਾ ਕੀ ਕਸੂਰ ਹੈ?
ਕੀ ਲੱਗਦਾ ਕਿ ਇਹਨਾਂ ਦੀ ਤਕਰਾਰ ਕਰਕੇ ਜਿਹੜੇ ਲੋਕ, ਆਮ ਲੋਕ ਜਿਹੜੇ ਉਹ ਦੁਖੀ ਹੋ ਰਹੇ?
ਬਹੁਤ ਦੁਖੀ ਹੋ ਰਹੇ ਨੇ ਲੋਕ, ਗਾਲਾਂ ਕੱਢ ਰਹੇ ਨੇ, ਬੜੀਆਂ ਗੰਦੀਆਂ ਗੰਦੀਆਂ ਗਾਲਾਂ ਜਿਹੜੀਆਂ ਤੁਹਾਡੇ ਚੈਨਲ ਤੇ ਦੁਹਰਾਈਆਂ ਨਹੀਂ ਜਾ ਸਕਦੀਆਂ। ਹੁਣ ਕਾਰਨ ਕੀ ਹੈ? ਸਵੇਰ ਤੁਸੀਂ ਚਾਹ ਦੀ ਪਿਆਲੀ ਪੀਂਦੇ ਹੋ, ਹਰ ਵਿਅਕਤੀ ਸਵੇਰ ਉੱਠ ਕੇ ਪਹਿਲਾਂ ਚਾਹ ਦੀ ਪਿਆਲੀ ਪੀਂਦਾ, ਉਹਦੇ ਵਿੱਚ ਚਾਹ ਪੱਤੀ ਪੈਂਦੀ ਹੈ, ਉਹਦੇ 'ਚ ਚੀਨੀ ਪੈਂਦੀ ਹੈ, ਉਹਦੇ 'ਚ ਦੁੱਧ ਪੈਂਦਾ, ਪਾਣੀ ਤੱਕ ਟੈਕਸ ਲਿਆ ਜਾਂਦਾ ਸਾਡੇ ਤੋਂ। ਉਹ ਅੱਗ ਬਾਲਣ ਲਈ ਜੇ ਕੋਈ ਮਾਚਸ ਵਰਤਦਾ ਜਾਂ ਲਾਈਟਰ ਵਰਤਦਾ, ਉਹਦੇ ਤੇ ਵੀ ਟੈਕਸ ਕੱਟਿਆ ਜਾਂਦਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ, ਅਸੀਂ ਤੇ ਹਰ ਵਾਹਨ ਚਾਲਕ, ਰਾਹਗੀਰ ਜਿਹੜੇ ਵੀ ਇੱਥੋਂ ਲੰਘਦੇ ਨੇ, ਸਾਰੇ ਟੈਕਸ ਭਰ ਰਹੇ ਨੇ। ਉਹ ਟੈਕਸਾਂ ਦੇ ਰੂਪ ਦੇ ਵਿੱਚ ਜਿਹੜਾ ਪੈਸਾ ਸੀ 117 ਕਰੋੜ ਰੁਪਇਆ ਇੱਕ ਨਿੱਜੀ ਕੰਪਨੀ ਨੂੰ ਦੇਤਾ। ਅਕਾਲੀ ਭਾਜਪਾ ਗੱਠਜੋੜ ਸਰਕਾਰ ਉਸ ਤੋਂ ਬਾਅਦ ਚਲੀ ਗਈ, ਕਾਂਗਰਸ ਸਰਕਾਰ ਆਈ, ਉਹਨੇ ਉਹਦੀ ਕੋਈ ਸਾਰ ਨਹੀਂ ਲਈ। ਆਮ ਆਦਮੀ ਪਾਰਟੀ ਸਰਕਾਰ ਆਈ, ਉਹਨੇ ਉਹਦੀ ਕੋਈ ਸਾਰ ਨਹੀਂ ਲਈ। ਅਕਾਲੀ ਭਾਜਪਾ ਗੱਠਜੋੜ ਸਰਕਾਰ ਨੇ ਕਿਹਾ ਸੀ ਕੋਟਕਪੂਰੇ ਦੇ ਵਿਕਾਸ ਲਈ ਕਰੋੜਾਂ ਰੁਪਇਆ ਦੇਤਾ, ਪਤਾ ਨਹੀਂ ਕਿੱਧਰ ਗਿਆ। ਕਾਂਗਰਸ ਸਰਕਾਰ ਨੇ ਕਿਹਾ ਅਸੀਂ ਕਰੋੜਾਂ ਰੁਪਇਆ ਦੇਤਾ, ਪਤਾ ਨਹੀਂ ਕਿੱਧਰ ਗਿਆ। ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ ਅਸੀਂ ਕਰੋੜਾਂ ਰੁਪਇਆ ਦੇਤਾ, ਪਤਾ ਨਹੀਂ ਕਿੱਧਰ ਗਿਆ। ਮੈਂ ਹੈਰਾਨ ਆ ਵੀ ਉਹਦੀ ਵਿਜੀਲੈਂਸ ਜਾਂਚ ਕਿਉਂ ਨਹੀਂ ਕਰਾਈ ਜਾਂਦੀ? ਜੇਕਰ ਇਹ ਕਹਿਣ ਬਈ ਕੁਲਤਾਰ ਸਿੰਘ ਸੰਧਵਾਂ ਉਸ ਵੇਲੇ ਝੋਨਾ ਲਾਉਂਦਾ ਸੀ, ਜਦੋਂ ਕੁਲਤਾਰ ਸਿੰਘ ਸੰਧਵਾਂ ਵਿਰੋਧੀ ਪਾਰਟੀ ਸੀ, ਤੇ ਵਿਰੋਧੀ ਲੋਕਾਂ ਦਾ ਹੁੰਦਾ ਹੀ ਕੰਮ ਇਹੀ ਹੈ ਬਈ ਸਾਰੀ ਦੁਨੀਆ ਨੂੰ ਦਿਖਾਵੇ ਆ ਕੁਝ ਹੋ ਰਿਹਾ। ਹੁਣ ਜਿਹੜੇ ਵਿਰੋਧੀ ਨੇ ਉਹ ਚੁੱਪ ਕਿਉਂ ਬੈਠੇ ਨੇ?
ਏਸੀ ਕਮਰਿਆਂ ਚੋਂ ਨਿਕਲਦੇ ਕਿਉਂ ਨਹੀਂ? ਹੁਣ ਵਿਰੋਧੀਆਂ ਦੀ ਜ਼ਿੰਮੇਵਾਰੀ ਬਣਦੀ ਹੈ, ਭਾਵੇਂ ਉਹ ਕਾਂਗਰਸੀ ਨੇ, ਭਾਵੇਂ ਅਕਾਲੀ ਦਲ ਵਾਲੇ ਨੇ, ਭਾਵੇਂ ਭਾਜਪਾ ਨੇ। ਤੁਸੀਂ ਪੱਤਰਕਾਰ ਹੋ, ਮੈਂ ਪੱਤਰਕਾਰ ਹਾਂ, ਅਸੀਂ ਉਹਨਾਂ ਦੀ ਕਵਰੇਜ ਕਰਾਂਗੇ, ਪਰ ਕਰੋ ਤਾਂ ਸਹੀ। ਤੁਸੀਂ ਝੋਨਾ ਲਾਓ ਜਾਂ ਜੋ ਮਰਜ਼ੀ ਕਰੋ, ਆਪਦੀ ਵਿਰੋਧੀ ਪਣੇ ਦਾ ਲਹਿਜ਼ਾ ਤਾਂ ਦਿਖਾਓ। ਉਹ ਕੁਛ ਕਰਕੇ ਰਾਜੀ ਨਹੀਂ। ਇੱਥੋਂ ਇਉਂ ਲੱਗਦਾ ਵੀ ਸੱਤਾਧਾਰੀ ਧਿਰ ਤੇ ਵਿਰੋਧੀ ਪਾਰਟੀ ਆਪਸ ਵਿੱਚ ਮਿਲ ਗਈਆਂ ਨੇ, ਲੋਕਾਂ ਨੂੰ ਮੂਰਖ ਬਣਾਇਆ ਜਾ।
ਧਰਨੇ ਵੀ ਲਾ ਚੁੱਕੇ ਤੁਸੀਂ, ਖਬਰਾਂ ਵੀ ਬਹੁਤ ਲਾਤੀਆਂ, ਪਰ ਹਾਲੇ ਤੱਕ ਪ੍ਰਸ਼ਾਸਨ ਦੇ ਸਿਰ ਤੇ ਜੂੰ ਨਹੀਂ ਸਰਕਦੀ ਪਈ। ਕੀ ਕਾਰਨ ਸਮਝਦੇ ਵੀ ਇੰਨੀ ਦੇਰੀ ਕਿਉਂ ਕਰ ਰਹੀ ਹੈ?
ਦੇਖੋ ਕਿਰਨਜੀਤ ਜੀ, ਤੁਸੀਂ ਬਹੁਤ ਵਧੀਆ ਮੁੱਦੇ ਚੁੱਕਦੇ ਹੋ, ਅਕਸਰ ਮੈਂ ਤੁਹਾਨੂੰ ਦੇਖਦਾ ਰਹਿਣਾ। ਤੁਹਾਡੇ ਚੈਨਲ ਨੂੰ ਦੁਨੀਆ ਦੇ ਕੋਨੇ-ਕੋਨੇ 'ਚ ਬੈਠੇ ਲੋਕ ਤਾਂ ਹੀ ਪਸੰਦ ਕਰਦੇ ਨੇ। ਇਹਦੀ ਸਮੱਸਿਆ ਕੱਲੀ ਅਕਾਲੀ ਭਾਜਪਾ ਗੱਠਜੋੜ, ਕਾਂਗਰਸ ਜਾਂ ਆਮ ਆਦਮੀ ਪਾਰਟੀ ਤੇ ਨਾ ਸਿੱਟੀਏ ਜਾਂ ਕੱਲੀ ਨਗਰ ਕੌਂਸਲ ਤੇ ਨਾ ਸਿੱਟੀਏ। ਹੁਣ ਆਪਾਂ ਲੋਕਾਂ ਵਾਲੇ ਪਾਸੇ ਆ ਜਾਈਏ। ਲੋਕ ਵੀ ਬਰਾਬਰ ਕਸੂਰਵਾਰ ਨੇ। ਉਹ ਆਪਦਾ ਕੂੜਾ ਕਰਕਟ ਡਸਟਬੀਨ 'ਚ ਸੁੱਟਣ ਦੀ ਬਜਾਏ ਨਾਲੀ ਨਾਲਿਆਂ 'ਚ ਸੁੱਟਦੇ ਨੇ। ਨਾਲੀ ਨਾਲਿਆਂ ਦਾ ਪਾਣੀ ਬਹੁਤ ਥਾਵਾਂ ਤੋਂ ਸਿੱਧਾ ਸੀਵਰੇਜ 'ਚ ਜਾਂਦਾ, ਉਹ ਸੀਵਰੇਜ ਬਲੌਕ ਹੋ ਜਾਂਦੇ ਨੇ, ਨਾਲੀ ਨਾਲੇ ਬਲੌਕ ਹੋ ਜਾਂਦੇ ਨੇ।
ਦੇਖਿਆ ਵੀ ਗਿਆ ਕਿ ਉੱਥੇ ਪੋਲੀਥੀਨ ਬਹੁਤ ਜ਼ਿਆਦਾ ਮਿਲੇ ਹੈਗੇ ਆ, ਜ਼ਿਆਦਾ ਪੋਲੀਥੀਨ ਪਲਾਸਟਿਕ ਦੇ ਮਿਲੇ ਗਏ। ਤੁਸੀਂ ਕੀ ਮੰਨਦੇ ਹੋ ਕਿ ਇੱਕ ਪਾਸੇ ਸਰਕਾਰ ਕਹਿੰਦੀ ਸੀ ਕਿ ਪਲਾਸਟਿਕ ਦੇ ਲਿਫਾਫੇ ਆਪਾਂ ਯੂਜ਼ ਨਹੀਂ ਕਰਨੇ, ਵਰਤਨੇ ਨਹੀਂ, ਇੱਥੇ ਸਰਕਾਰ ਨੂੰ ਜ਼ਿੰਮੇਵਾਰ ਸਮਝਦੇ ਹੋ ਵੀ ਜੇ ਸਰਕਾਰ ਉਹ ਲਿਫਾਫੇ ਨੂੰ ਦੁਕਾਨਾਂ ਤੇ ਆਉਣੋਂ ਤੋਂ ਬੰਦ ਕਰ ਦਿੰਦੀ, ਸ਼ਾਇਦ ਗਾਹਕ ਨਾ ਖਰੀਦਦਾ?
ਦੇਖੋ ਜੀ, ਸਰਕਾਰ ਨੂੰ ਪਤਾ ਹੈ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਪਤਾ ਹੈ ਉਹਨਾਂ ਲਿਫਾਫੇ ਵਾਲਿਆਂ ਤੋਂ ਕਿਵੇਂ ਨਜ਼ਰਾਨਾ ਵਸੂਲਿਆ ਜਾਂਦਾ, ਹਫਤੇ ਦੇ ਪੈਸੇ ਕਿੰਨੇ ਲੈਣੇ ਨੇ, ਮਹੀਨੇ ਦੇ ਪੈਸੇ ਕਿੰਨੇ ਲੈਣੇ ਨੇ। ਦੇਖੋ, ਆਨਲਾਈਨ ਤੁਹਾਡਾ ਚੈਨਲ ਦੁਨੀਆ ਦੇ ਕੋਨੇ-ਕੋਨੇ ਤੱਕ ਜਾਣਾ ਹੈ। ਮੈਂ ਮੁੱਕਰਦਾ ਨਹੀਂ ਹੁੰਦਾ ਜਿਹੜੀ ਗੱਲ ਕਹਿ ਦਿਆਂ। ਇਹ ਲੋਕ ਨਜ਼ਰਾਨੇ ਲੈਂਦੇ ਨੇ ਤੇ ਜਿਹੜੇ ਉੱਪਰ ਬੈਠੇ ਨੇ 2-2, 2.5-2.5 ਲੱਖ ਰੁਪਇਆ ਤਨਖਾਹ ਲੈਣ ਵਾਲੇ, ਉਹਨਾਂ ਲੋਕਾਂ ਨੂੰ ਸਾਰਾ ਪਤਾ ਹੈ, ਉਹਨਾਂ ਨੂੰ ਵੀ ਉਹਦਾ ਹਿੱਸਾ ਜਾਂਦਾ। ਇਹ ਸ਼ਰਮਨਾਕ ਹੈ। ਜੇਕਰ ਸਰਕਾਰ ਕਹਿੰਦੀ ਹੈ ਅਸੀਂ ਭ੍ਰਿਸ਼ਟਾਚਾਰ ਮੁਕਤ ਸਮਾਜ ਦੀ ਸਿਰਜਣਾ ਕਰਨੀ ਹੈ, ਤਾਂ ਕਿਉਂ ਚੁੱਪ ਨੇ? ਅੱਜ ਕਿੱਥੇ ਭ੍ਰਿਸ਼ਟਾਚਾਰ ਨਹੀਂ ਹੋ ਰਿਹਾ? ਜੇ ਨਸ਼ਾ ਵਿਰੋਧੀ ਮੁਹਿੰਮ ਚਲਾਈ ਹੈ ਤਾਂ ਨਸ਼ੇ ਉਵੇਂ ਵਿਕੀ ਜਾਂਦੇ ਨੇ। ਜੇਕਰ ਅਵਾਰਾ ਪਸ਼ੂਆਂ ਦੀ ਅਸੀਂ ਸਮੱਸਿਆ ਹੱਲ ਕਰਾਂਗੇ ਤਾਂ ਅਵਾਰਾ ਪਸ਼ੂਆਂ ਦੇ ਨਾਲ ਕਿੰਨੀਆਂ ਮੌਤਾਂ ਹੋ ਰਹੀਆਂ ਨੇ। ਸਾਡੀ ਕਰੋੜਾਂ ਰੁਪਏ ਦੀ ਵਾਹਨ ਸੰਪਤੀ ਬਰਬਾਦ ਹੋ ਕੇ ਰਹਿ ਗਈ ਅਵਾਰਾ ਪਸ਼ੂਆਂ ਕਰਕੇ।
ਜਿਵੇਂ ਤੁਹਾਡੀ ਦਫ਼ਤਰ ਨੂੰ ਦੇਖਿਆ, ਕਿੰਨਾ ਓਵਰਫਲੋ ਨਾਲੀਆਂ ਦੇ ਵਿੱਚ ਪਾਣੀ ਹੋਇਆ ਪਿਆ, ਲੱਗਦਾ ਹੈ ਵੀ ਤੁਸੀਂ ਟੈਕਸ ਵੀ ਭਰਦੇ ਹੋ, ਤੁਸੀਂ ਕਿਰਾਏ ਵੀ ਦਿੰਦੇ ਹੋ, ਹਰੇਕ ਦੁਕਾਨਦਾਰ ਕਿਰਾਇਆ ਵੀ ਭਰਦਾ ਪਿਆ, ਟੈਕਸ ਵੀ ਭਰਦਾ ਪਿਆ, ਕੋਈ ਗਾਹਕ ਰੁਕਦਾ ਹੋਊਗਾ ਤੁਹਾਡੇ ਕੋਲ?
ਮੈਂ ਕਿਰਨਜੀਤ ਜੀ, ਤੁਹਾਡੇ ਕੈਮਰਾਮੈਨ ਨੂੰ ਇਹੀ ਬੇਨਤੀ ਕਰੂੰਗਾ, ਦਿਖਾ ਸਕਦੇ ਨੇ, ਦੁਕਾਨਾਂ ਬੰਦ ਨੇ, ਸ਼ਟਰ ਸਿੱਟ ਕੇ ਚਲੇ ਗਏ ਨੇ ਦੁਕਾਨਦਾਰ। ਉਹ ਕਹਿੰਦੇ ਨੇ ਵੀ ਆਉਣਾ ਹੀ ਨਹੀਂ ਗਾਹਕ, ਗੰਦੇ ਪਾਣੀ ਚੋਂ ਲੰਘ ਕੇ ਕਿਉਂ ਆਊਗਾ ਗਾਹਕ? ਮੇਰਾ ਮਗਰ ਦਫ਼ਤਰ ਆ, ਅੱਗੋਂ ਅਸੀਂ ਕਿਰਾਏ ਤੇ ਦਿੱਤੀ ਆ ਦੁਕਾਨ ਆ, ਦੁਕਾਨ ਦੇ ਮਾਲਕ ਨੇ, ਇੱਕ ਵਾਰੀ ਇੱਕ ਨਾਲ ਗੱਲ ਕਰ ਲਓ ਇੱਕ ਵਾਰੀ।
ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਬੁਰਾ ਹਾਲ ਹੈ ਜੀ ਇਸਦਾ। ਅੱਕੇ ਪਏ ਆ ਬਸ, ਦੁਕਾਨਦਾਰੀ ਅਸੀਂ ਕਰ ਤਾਂ ਲਈਏ, ਬਹੁਤ ਮੁਸ਼ਕਲ ਹੈ ਜੀ। ਕੋਈ ਕਸਟਮਰ ਨਹੀਂ, ਇੱਕ ਹਫਤਾ ਹੋ ਗਿਆ, ਜਿਹੜੇ ਹਾਲਾਤ ਹੋਏ ਪਏ ਆ।
ਚਲੋ ਬਾਰਿਸ਼ ਕਰਕੇ 2-3 ਦਿਨ ਬਾਅਦ ਤਾਂ ਪਾਣੀ ਠੀਕ ਹੋ ਜੇ, ਉਸ ਤੋਂ ਬਾਅਦ ਵੀ ਇਹੀ ਹਾਲਾਤ ਰਹਿਣੇ।
ਇਹਨਾਂ ਦੇ ਕੋਲੇ ਗਾਹਕ ਆਵੇ ਚਾਹੇ ਨਾ ਆਵੇ, ਤੁਸੀਂ ਆਪਦਾ ਕਿਰਾਇਆ ਲੈ ਲੈਂਦੇ ਹੋ?
ਅਸੀਂ ਬਿਲਕੁਲ ਟਾਈਮ ਤੇ ਰੈਂਟ ਦੇਣਾ ਹੈ ਜੀ, ਅਸੀਂ ਤਾਂ ਦਿੰਦੇ ਰੈਂਟ ਅਸੀਂ ਇਹਨਾਂ ਨੂੰ, ਸਰਦਾਰ ਜੀ ਨੂੰ ਅਸੀਂ ਟਾਈਮ ਤੇ ਰੈਂਟ ਸਾਨੂੰ ਦੇਣਾ ਹੀ ਪੈਣਾ।
ਹਾਂ। ਟੈਕਸ ਵੀ ਭਰਦੇ ਪਏ ਹੋ ਦੁਕਾਨਾਂ ਤੁਸੀਂ?
ਬਿਲਕੁਲ ਪੂਰਾ ਟੈਕਸ ਭਰ ਰਹੇ ਹਾਂ, ਜੋ ਜੋ ਚੱਲਦਾ ਹੈ, ਹਰ ਵਾਰ ITR ਜਾਂਦੀ, ਸਭ ਕੁਝ ਕਰਦੇ ਪਏ ਹਾਂ।
ਕੀ ਲੱਗਦਾ ਮਹਿੰਦੀ ਰੱਤਾ ਜੀ, ਜਿਵੇਂ ਹੁਣ ਨਗਰ ਕੌਂਸਲ ਹੈਗੀ ਆ, ਪ੍ਰਸ਼ਾਸਨ ਹੈਗਾ, ਇਹ ਜੇ ਇੰਨੇ ਇਹਨਾਂ ਨੇ ਹੁਣ ਵੀ ਭਰਤੀ ਕੀਤੇ ਆ ਜਿਹੜੇ ਸੇਵਕ ਕਰਮਚਾਰੀ ਹੈਗੇ ਆ, ਕਿੰਨੇ ਕੁ ਦਿਨ ਲੱਗਦੇ ਆ ਜੇਕਰ ਇਹਨਾਂ ਨੂੰ ਸਫਾਈ ਦੇ ਵਿੱਚ ਲਿਆਂਦਾ ਜਾਵੇ, ਨਾਲੀਆਂ ਸਾਫ਼ ਕੀਤੀਆਂ ਜਾਣ ਜਾਂ ਮਤਲਬ ਕਿ ਕੋਈ ਪਾਈਪਾਂ ਦਾ ਪ੍ਰਬੰਧ ਕੀਤਾ ਜਾਵੇ ਤਾਂ?
ਦੇਖੋ ਜੀ, 150 ਸਫਾਈ ਸੇਵਕ ਸੀਗੇ, 150 ਸਫਾਈ ਸੇਵਕ ਨਵੇਂ ਭਰਤੀ ਕੀਤੇ ਨੇ, 300 ਹੋ ਗਏ ਨੇ। ਹੁਣ ਸਰਕਾਰ ਕਹਿੰਦੀ ਆ ਜੋ ਸਫਾਈ ਸੇਵਕਾਂ ਨੂੰ ਲੋੜ ਆ, ਭਾਵੇਂ ਉਹ ਕੋਈ ਝਾੜੂ ਮੰਗਦੇ ਨੇ, ਭਾਵੇਂ ਟਰਾਲੀ ਮੰਗਦੇ ਨੇ, ਭਾਵੇਂ ਰੇਹੜੀ ਮੰਗਦੇ ਨੇ ਜਾਂ ਜਿਹੜੀ ਜਿਹੜੀ ਚੀਜ਼ ਦੀ ਵੀ, ਉਹਦੇ ਲਈ ਫੰਡ ਜਾਰੀ ਹੁੰਦੇ ਨੇ। ਪਰ ਨਗਰ ਕੌਂਸਲ ਦਾ ਪ੍ਰਧਾਨ ਉਹਨੂੰ ਰੋਕੀ ਬੈਠਾ। ਪ੍ਰਧਾਨ ਕਹਿੰਦਾ ਉਹ ਝੂਠ ਬੋਲਦੇ ਨੇ, ਉਹ ਕਹਿੰਦੇ ਨੇ ਉਹ ਝੂਠ ਬੋਲਦੇ ਨੇ, ਉਹ ਕਹਿੰਦੇ ਉਹ ਝੂਠ ਬੋਲਦੇ ਨੇ। 300 ਸਫਾਈ ਸੇਵਕਾਂ ਦੀ ਫੌਜ ਹੋਵੇ ਤੇ ਸ਼ਹਿਰ ਦਾ ਐਡਾ ਬੁਰਾ ਹਾਲ ਹੋ ਜੇ।
ਬਿਲਕੁਲ ਜੀ।
ਲੋਕਾਂ ਦੇ ਪੈਰ ਗਲ ਰਹੇ ਨੇ, ਲੋਕਾਂ ਨੂੰ ਚਮੜੀ ਰੋਗ ਹੋ ਰਹੇ ਨੇ।
ਹੂੰ
ਇੱਕ ਪਾਸੇ ਸਾਡੀ ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ ਕਹਿੰਦੀ ਹੈ ਅਸੀਂ 10 ਲੱਖ ਦਾ ਇਲਾਜ ਤੁਹਾਨੂੰ ਮੁਫਤ ਦੇ ਰਹੇ ਹਾਂ, ਦੂਜੇ ਪਾਸੇ ਬਿਮਾਰੀਆਂ ਵੰਡ ਰਹੇ ਨੇ। ਕਿੱਡਾ ਮੂਰਖ ਬਣਾਇਆ ਜਾ ਰਿਹਾ। ਤੁਸੀਂ ਸਾਨੂੰ ਬਿਮਾਰੀਆਂ ਵੰਡੋ ਹੀ ਨਾ, ਸਾਨੂੰ ਵਾਤਾਵਰਨ ਹੀ ਸ਼ੁੱਧ ਦੇ ਦਿਓ, ਸਾਨੂੰ ਸ਼ੁੱਧ ਪਾਣੀ ਦੇ ਦਿਓ, ਸਾਨੂੰ ਸ਼ੁੱਧ ਲੰਘਣ ਦੀ ਜਗ੍ਹਾ ਹੀ ਦੇ ਦਿਓ ਤੇ ਸਾਨੂੰ ਬਿਮਾਰੀਆਂ ਹੋਣ ਹੀ ਨਾ।
ਹੂੰ ਜੀ।
ਇੱਕ ਪਾਸੇ ਚਮੜੀ ਰੋਗ ਲੱਗ ਰਹੇ ਨੇ, ਉਹ ਕਹਿੰਦੇ ਨੇ ਜੇ ਕਿਸੇ ਦੇ ਘਰ ਦੇ ਥੋੜਾ ਜਿਹਾ ਪਾਣੀ ਖੜਾ ਨਾ ਤਾਂ ਨਗਰ ਕੌਂਸਲ ਵਾਲੇ ਚਲਾਨ ਕੱਟ ਦਿੰਦੇ ਨੇ ਵੀ ਡੇਂਗੂ ਫੈਲਦਾ ਤੇਰੇ ਕਰਕੇ।
ਹੂੰ
ਆਹ ਨਹੀਂ ਦਿਸਦਾ ਨਗਰ ਕੌਂਸਲ ਵਾਲਿਆਂ ਨੂੰ, ਨਾ ਉਹਨਾਂ ਨੂੰ ਦਿਸਦਾ ਨਾ ਉਹਨਾਂ ਦੀ ਟੀਮ ਨੂੰ ਦਿਸਦਾ।
ਹੂੰ ਇੱਕ ਗੱਲ ਹੋਰ ਦੱਸੋ, ਤੁਹਾਡੀਆਂ ਮੈਂ ਵੀਡੀਓਜ਼ ਦੇਖੀਆਂ, ਉਹਦੇ ਵਿੱਚ ਲੋਕ ਮੈਸੇਜ ਕਰਦੇ ਪਏ ਆ ਵੀ ਆਹ ਤੁਸੀਂ ਪੱਤਰਕਾਰਾਂ ਨੂੰ ਇੱਕ ਚੀਜ਼ ਹੀ ਥਿਆਈ ਵੀ ਆ, ਇਸੇ ਕੋਟਕਪੂਰੇ ਦੀਆਂ ਖਬਰਾਂ ਲਾਈ ਜਾਂਦੇ ਆ ਵੀ ਇਹ ਪਾਣੀ ਮੀਂਹ ਦਾ ਪਾਣੀ ਹੈ, ਤਾਂ ਹਰੇਕ ਸ਼ਹਿਰ ਦੇ ਵਿੱਚ ਪਾਣੀ ਹੈਗਾ।
ਦੇਖੋ ਮੈਸੇਜ ਵਾਲੇ ਮੈਂ ਪਹਿਲਾਂ ਵੀ ਕਹਿਣਾ ਹੁੰਦਾ, ਫਿਰ ਦੱਸਦਾ, ਤੁਸੀਂ ਖੁਦ ਬੜੇ ਸੂਝਵਾਨ ਹੋ, ਬੜੇ ਤੋਂ ਸਮਝਦਾਰ ਹੋ।
ਹੂੰ ਜੀ ਜੀ ਜੀ।
ਉਹ ਲੋਕ ਜਿਹੜੇ ਅਕਾਲੀ ਦਲ ਦੀਆਂ ਵੋਟਾਂ ਵੇਲੇ ਅਕਾਲੀ ਉਮੀਦਵਾਰ ਦੇ ਪੈਸੇ ਵੰਡਦੇ ਸੀ, ਅੱਧੇ ਖਾ ਜਾਂਦੇ ਸੀ ਤੇ ਅੱਧੇ ਵੰਡ ਦਿੰਦੇ ਸੀ, ਉਹਨਾਂ ਨੂੰ ਚੁੱਭਦੀਆਂ ਨੇ ਮੇਰੀਆਂ ਗੱਲਾਂ।
ਬਿਲਕੁਲ।
ਇਸੇ ਤਰ੍ਹਾਂ ਕਾਂਗਰਸ ਦੀ ਸਰਕਾਰ ਵੇਲੇ, ਇਸੇ ਤਰ੍ਹਾਂ ਆਮ ਆਦਮੀ ਪਾਰਟੀ ਸਰਕਾਰ ਵੇਲੇ, ਐਸੇ ਤਰ੍ਹਾਂ ਨਗਰ ਕੌਂਸਲ ਦੀਆਂ ਚੋਣਾਂ, ਐਸੇ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ, ਇਸੇ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ, ਇਸੇ ਤਰ੍ਹਾਂ ਬਲਾਕ ਸੰਮਤੀ, ਇਸੇ ਤਰ੍ਹਾਂ ਪੰਚਾਇਤੀ ਚੋਣਾਂ, ਉਹਦੇ 'ਚ ਜਿੰਨਾਂ ਨੂੰ ਮਲਾਈ ਖਾਣ ਨੂੰ ਮਿਲਦੀ ਸੀ ਨਾ, ਉਹਨਾਂ ਨੂੰ ਮੇਰੀ ਗੱਲ ਕਿਤੇ ਚੰਗੀ ਨਹੀਂ ਲੱਗਦੀ। ਪਰ ਜਿਹੜਾ ਜਾਗਰੂਕ ਵਰਗ ਹੈ ਉਹ ਚਾਹੁੰਦਾ ਵਾਕਈ ਹੀ ਜੇ ਅਸੀਂ ਚਾਹੁੰਦੇ ਆ ਸਾਡੇ ਬਿਮਾਰ ਔਲਾਦ ਪੈਦਾ ਨਾ ਹੋਵੇ ਤਾਂ ਸਾਨੂੰ ਸ਼ੁੱਧ ਵਾਤਾਵਰਨ ਪੈਦਾ ਕਰਨਾ ਪਊਗਾ।
ਹੂੰ ਜੀ। ਹੂੰ ਹੂੰ
ਉਹਦੇ ਲਈ ਸਰਕਾਰਾਂ ਦੀ ਬਣਦੀ ਜ਼ਿੰਮੇਵਾਰੀ ਹੈ, ਨਗਰ ਕੌਂਸਲ ਦੀ ਜ਼ਿੰਮੇਵਾਰੀ ਹੈ। ਆਹ ਜਿਹੜਾ ਹੁਣ ਤੁਸੀਂ ਜਾ ਰਹੇ ਹੋ, ਜਿਹੜੇ ਤੁਸੀਂ ਇਲਾਕੇ ਦੀ ਗੱਲ ਕਰਦੇ ਹੋ, ਇਹਦਾ ਜਿਹੜਾ ਪਰਲਾ ਵਾਰਡ ਹੋਰ ਹੈ, ਇੱਧਰਲਾ ਵਾਰਡ ਹੋਰ ਹੈ।
ਜੀ ਬਿਲਕੁਲ।
ਦੋ ਐਮਸੀ ਤਾਂ ਬਣੇ, ਉਹਨਾਂ ਦੋ ਐਮਸੀਆਂ ਨੇ ਲੋਕਾਂ ਤੋਂ ਕੀ ਕੀ ਵਾਅਦੇ ਕੀਤੇ ਸੀ, ਕੀ ਦਾਅਵੇ ਕੀਤੇ ਸੀ, ਕਿਹੜੇ ਲਾਰੇ ਲਾ ਕੇ ਆਏ ਸੀ ਵੀ ਅਸੀਂ ਤੁਹਾਨੂੰ ਕੋਈ ਸਮੱਸਿਆ ਨਹੀਂ ਆਉਣ ਦਿੰਦੇ। ਹੁਣ ਐਮਸੀ ਕਿੱਥੇ ਨੇ? ਆਉਂਦੇ ਨਹੀਂ ਕੋਈ ਸਾਹਮਣੇ।
ਇੱਕ ਲਾਸਟ ਸਵਾਲ ਕਰਦੇ ਹਾਂ, ਅੱਜ ਦੀ ਮੌਜੂਦਾ ਸਰਕਾਰ ਨੂੰ ਲੈ ਕੇ ਇੱਥੋਂ ਦੇ ਵਿਧਾਨ ਸਭਾ ਵਿਧਾਇਕ ਕੁਲਤਾਰ ਸਿੰਘ ਸੰਧਵਾਂ, ਕੀ ਉਹਨਾਂ ਦਾ ਕੋਈ ਬਿਆਨ ਸਾਹਮਣੇ ਨਿਕਲ ਕੇ ਆਇਆ? ਇੰਨਾ ਜਿਵੇਂ ਹੁਣ ਲੋਕਾਂ ਨੇ ਚੀਕਾਂ ਮਾਰ ਮਾਰ ਕੇ ਇੱਕ ਵਿਕਾਸ ਮੰਗਿਆ ਹੈਗਾ, ਉਹਦਾ ਉਹਨਾਂ ਦਾ ਕੋਈ ਬਿਆਨ ਸਾਹਮਣੇ ਆਇਆ ਹਾਲੇ ਤੱਕ?
ਦੇਖੋ, ਕੁਲਤਾਰ ਸਿੰਘ ਸੰਧਵਾਂ ਨੂੰ ਇੱਕ ਤੋਂ ਵੱਧ ਵਾਰ ਕਿਹਾ ਵੀ ਉਦੋਂ ਤੁਹਾਨੂੰ ਪਤਾ ਸੀ ਜਿਹੜੀ ਸਮੱਸਿਆ ਮੁਸ਼ਕਲ, ਜਿਹੜੀਆਂ ਚੁਣੌਤੀਆਂ ਪਰੇਸ਼ਾਨੀਆਂ ਦਾ ਲੋਕਾਂ ਨੂੰ, ਕੱਲੇ ਰਾਹਗੀਰਾਂ ਨੂੰ ਨਹੀਂ, ਕੱਲੇ ਵਾਹਨ ਚਾਲਕਾਂ ਨੂੰ ਨਹੀਂ, ਦੁਕਾਨਦਾਰਾਂ ਨੂੰ, ਇੱਥੋਂ ਦੇ ਆਮ ਲੋਕਾਂ ਨੂੰ, ਵਿਦਿਆਰਥੀਆਂ ਨੂੰ ਜਿਹੜੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਕਹਿੰਦੇ ਵੀ ਅਸੀਂ ਬੁਲਾਇਆ ਉਹਨਾਂ ਨੂੰ, ਐਕਸੀਅਨ ਨੂੰ, ਐਸਡੀਓ ਨੂੰ ਵਗੈਰਾ ਵਗੈਰਾ, ਪਰ ਹੋ ਕਿਉਂ ਨਹੀਂ ਰਿਹਾ? ਦੇਖੋ, ਮੈਂ ਤਾਂ ਸਭ ਤੋਂ ਜ਼ਿਆਦਾ ਰੋਲਾ ਪਾਉਣ ਵਾਲਾ ਮੈਂ ਆ। ਮੈਂ ਕਿਹਾ ਸਾਨੂੰ ਸਮੱਸਿਆ ਦਾ ਹੱਲ ਚਾਹੀਦਾ ਜਿਹੜਾ ਤੁਸੀਂ ਕਹਿੰਦੇ ਹੋ। ਉਹ ਕਹਿੰਦੇ ਜਿਹੜੀ 70 ਸਾਲਾਂ ਦੀ ਗੁੰਝਲਦਾਰ ਸਥਿਤੀ ਬਣਾਈ ਆ ਨਾ, ਉਹਦੇ ਲਈ ਮੈਨੂੰ 1 ਸਾਲ ਦੇ ਦਿਓ। ਆਹੀ ਸਾਲ ਦੇ ਵੀ ਉਹ 6 ਮਹੀਨੇ ਮੰਗਦੇ ਨੇ। ਕਹਿੰਦੇ ਅਗਲੇ ਸਾਲ 2026 ਚ ਇਹ ਸਮੱਸਿਆ ਨਹੀਂ ਆਊਗੀ। ਪਰ ਮੈਂ ਕਹਿੰਦਾ ਇਹ ਸੁਣਦੇ ਸੁਣਦੇ ਸਾਡੇ ਕੰਨ ਪੱਕ ਗਏ ਨੇ। ਅੱਜ ਸਾਡੇ ਜਿਵੇਂ ਮੈਂ ਦੱਸਿਆ, ਡਾਕਟਰ ਸਾਹਿਬ ਨੇ ਕਿਹਾ, ਹੋਮਿਓਪੈਥਿਕ ਡਾਕਟਰ ਨੇ ਤੇ ਸੁਖਦੇਵ ਸ਼ਰਮਾ ਜੀ, ਉਹ ਕਹਿੰਦੇ ਨੇ ਬਈ ਮੇਰੇ ਪਿਤਾ ਜੀ ਇੱਥੇ ਪਾਣੀ ਖੜਾ ਹੁੰਦਾ ਜਦੋਂ ਲੰਘਦੇ ਸੀ, ਮੈਂ ਵੀ ਤੇ ਮੇਰੀ ਔਲਾਦ ਵੀ ਕਹਿੰਦੇ ਸੀ ਪਾਣੀ ਚੋਂ। ਅਸੀਂ ਤਾਂ 70 ਸਾਲਾਂ ਤੋਂ ਦੇਖ ਰਹੇ ਹਾਂ, ਸਾਡੇ ਬਜ਼ੁਰਗ ਦੇਖ ਰਹੇ ਹੈ। ਜੇ ਜਦੋਂ ਸਮੱਸਿਆ ਹੱਲ ਹੋਊ, ਅਸੀਂ ਤਾਂ ਉਦੋਂ ਹੀ ਦੇਖਾਂਗੇ ਵੀ ਸਮੱਸਿਆ ਹੱਲ ਹੋ ਗਈ।
ਕਹਿੰਦੇ ਸਾਰਿਆਂ ਪਿੱਛੇ ਸਾਡਾ ਭਲਾ। ਹੁਣ ਤੁਸੀਂ ਆਪਣੇ ਕੋਟਕਪੂਰੇ ਦੇ ਜਿੰਨੇ ਵੀ ਲੋਕਾਂ ਲਈ, ਉਹਨਾਂ ਦੇ ਮਤਲਬ ਕਿ ਚੰਗੀ ਸਿਹਤ ਦੇ ਲਈ ਤੁਸੀਂ ਉਹਨਾਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਦੇਖੋ, ਸਪੀਕਰ ਕੁਲਤਾਰ ਸਿੰਘ ਸੰਧਵਾਂ 116 ਲੋਕ ਹੇਠਾਂ ਬੈਠਦੇ ਨੇ, 117ਵਾਂ ਸਭ ਤੋਂ ਉੱਚੀ ਸੀਟ ਤੇ। ਮੁੱਖ ਮੰਤਰੀ ਪੰਜਾਬ ਨੂੰ ਵੀ ਮਾਣਯੋਗ ਸਪੀਕਰ ਕਹਿ ਕੇ ਤੇ ਉਹਨਾਂ ਤੋਂ ਇਜਾਜ਼ਤ ਲੈਣੀ ਪੈਂਦੀ ਹੈ ਬੋਲਣ ਲਈ। ਫਿਰ ਉਹਨਾਂ ਦੇ ਹਲਕੇ 'ਚ ਇਹ ਕੁਝ ਨਹੀਂ ਹੋਣਾ ਚਾਹੀਦਾ। ਜੇਕਰ ਸਾਰੇ ਮੇਰੇ ਕੋਲ ਜਿੰਨੇ ਵੀ ਆਉਂਦੇ ਨੇ ਜਾਂ ਮੈਨੂੰ ਮਿਲਦੇ ਨੇ, ਖੁਸ਼ੀ ਗਮੀ ਦੇ ਪ੍ਰੋਗਰਾਮਾਂ ਤੇ ਮਿਲਦੇ ਨੇ ਜਾਂ ਵੈਸੇ ਬਾਜ਼ਾਰ 'ਚ ਤੁਰੇ ਫਿਰੇ ਮਿਲਦੇ ਨੇ, ਕਿਉਂਕਿ ਮੈਂ ਪੈਦਲ ਹੀ ਵਿਚਰਦਾ, ਉਹਨਾਂ ਦਾ ਇਹੀ ਕਹਿਣਾ ਬਈ ਸਪੀਕਰ ਸੰਧਵਾਂ ਦੀ ਜਿਹੜੀ ਨਰਮਾਈ ਹੈ, ਉਹ ਅਫਸਰਸ਼ਾਹੀ ਉਹਦਾ ਪ੍ਰਭਾਵ ਨਹੀਂ ਕਬੂਲਦੀ। ਅਫਸਰਸ਼ਾਹੀ ਨੂੰ ਰੋਹਬ ਨਾਲ ਕਹਿਣਾ ਪਊਗਾ, ਫਿਰ ਸਮੱਸਿਆ ਹੱਲ ਹੋਵੇ ਤਾਂ ਹੋਵੇ। ਜੇਕਰ ਆਪਦੀ ਸ਼ਰਾਫਤ ਨਾਲ ਚੱਲਣਗੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਫਿਰ ਅਫਸਰਸ਼ਾਹੀ ਤੇ ਕੋਈ ਅਸਰ ਨਹੀਂ।
ਜੀ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਸੋ ਇਹ ਸਨ ਸਾਡੇ ਨਾਲ ਪੱਤਰਕਾਰ ਮਹਿੰਦੀ ਰਤਾ, ਜੋ ਕੋਟਕਪੂਰੇ ਨੂੰ ਲੈ ਕੇ ਬੜੇ ਸੁਚੇਤ ਨੇ ਤੇ ਉਹਨਾਂ ਦੀ ਭਲਾਈ ਦੇ ਲਈ ਜਿਹੜਾ ਹੈਗਾ ਕਦਮ ਚੱਕਦੇ ਰਹਿੰਦੇ ਨੇ। ਆ ਸਾਡੀ ਕੋਸ਼ਿਸ਼ ਪੂਰੀ ਹੈ ਕਿ ਅਸੀਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ ਨਾਲ ਇੱਕ ਮੀਟਿੰਗ ਕਰਾਂਗੇ। ਸੋ ਤੁਸੀਂ ਜੁੜੇ ਰਹੋ ਜੀ ਸਾਡੇ ਚੈਨਲ ਦੇ ਨਾਲ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।